ਮੈਮ, ਕਿਸ ਤਰ੍ਹਾਂ ਦੇ ਜਿਹੜਾ ਮੌਸਮ ਰਹਿਣ ਵਾਲਾ ਵਾ? ਕੀ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਜਾਂ ਕਿੰਨੀ ਕੁ ਬਰਸਾਤ ਜਿਹੜੀ ਅਗਸਤ ਮਹੀਨੇ ਦੇ ਵਿੱਚ ਹੋਈ ਹੈ, ਕੀ ਪਰ ਆਪਣਾ ਉਹਨੇ ਕੋਟਾ ਜਿਹੜਾ ਪੂਰਾ ਕੀਤਾ?
ਜੇ ਆਪਾਂ ਅਗਸਤ ਮਹੀਨੇ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਕਾਫੀ ਅੱਛੀ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸਪੈਸ਼ਲੀ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਬਹੁਤ ਵਧੀਆ ਇਸ ਵਾਰੀ ਇਹਦਾ ਰਿਕਾਰਡ ਰਿਹਾ ਬਾਰਿਸ਼ ਦਾ, ਕਿਉਂਕਿ ਹਰ ਹਫਤੇ ਹੀ ਜਿਹੜੀ ਬਾਰਿਸ਼ ਹੈ ਨਾਰਮਲ ਤੋਂ ਜ਼ਿਆਦਾ ਰਹੀ ਹੈ। ਜੇ ਹੁਣ ਤੱਕ ਦੀ ਗੱਲ ਕਰਦੇ ਹਾਂ ਤਾਂ 190 ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਰਿਕਾਰਡ ਕੀਤੀ ਗਈ ਹੈ ਲੁਧਿਆਣੇ ਦੇ ਵਿੱਚ, ਤੇ 190 ਹੀ ਨਾਰਮਲੀ ਅਗਸਤ ਦੀ ਰੇਨਫਾਲ ਹੁੰਦੀ ਹੈ। ਸੋ ਆਲਮੋਸਟ ਅਸੀਂ ਨਾਰਮਲ ਜਿਹੜੀ ਹੈ ਉਹ ਅਚੀਵ ਕਰ ਲਈ ਹੋਈ ਹੈ ਤਾਂ ਕਾਫੀ ਬੈਟਰ ਕੰਡੀਸ਼ਨ ਦੇ ਵਿੱਚ ਹੈਗੇ ਆ। ਵੈਸੇ ਵੀ ਇਸ ਜਿਹੜਾ ਹਫਤਾ ਪਿਛਲਾ ਸੀਗਾ, ਉਹਦੇ ਵਿੱਚ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਬਾਰਿਸ਼ ਹੁੰਦੀ ਰਹੀ ਹੈ। ਸੋ ਟੈਂਪਰੇਚਰਸ ਵੀ ਜਿਹਦੇ ਨਾਲ ਕਾਫੀ ਨਾਰਮਲ ਨੇ। ਹੁਣ ਦੇਖਿਆ ਜਾਏ ਤਾਂ ਟੈਂਪਰੇਚਰ ਸਾਡੇ ਕੋਲ 33 ਡਿਗਰੀ ਜਿਹੜਾ ਆਪਣਾ ਦਿਨ ਦਾ ਟੈਂਪਰੇਚਰ ਹੈਗਾ ਤੇ ਜਿਹੜਾ 24 ਡਿਗਰੀ ਹੈਗਾ ਉਹ ਰਾਤ ਦਾ, 24-25 ਦੇ ਨੀਅਰ ਅਬਾਊਟ ਜਿਹੜਾ ਰਾਤ ਦਾ ਟੈਂਪਰੇਚਰ ਹੈ। ਸੋ ਇਹ ਦੋਨੋਂ ਟੈਂਪਰੇਚਰਸ ਜਿਹੜੇ ਨੇ ਨੀਅਰ ਟੂ ਨਾਰਮਲ ਨੇ। ਸੋ ਇੰਨਾ ਜਿਹੜਾ ਮਤਲਬ ਪਲੈਜ਼ੈਂਟ ਵੈਦਰ ਰਿਹਾ ਪਿੱਛੇ, ਆਪਾਂ ਕਹਿ ਸਕਦੇ ਹਾਂ ਕਿ ਜਿਹਦੇ ਨਾਲ ਕਿ ਟੈਂਪਰੇਚਰਸ ਵੀ ਨਾਰਮਲ ਰਹੇ ਔਰ ਬਾਰਿਸ਼ ਵੀ ਕਾਫੀ ਅੱਛੀ ਹੋਈ ਹੈ। ਸੋ ਇਹ ਫਸਲਾਂ ਲਈ ਕਾਫੀ ਲਾਹੇਵੰਦ ਹੈ ਕਿ ਜਿੱਥੇ ਆਪਾਂ ਨੂੰ ਇਰੀਗੇਸ਼ਨ ਲਗਾਉਣ ਦੀ ਲੋੜ ਸੀਗੀ, ਉੱਥੇ ਇਸ ਬਾਰਿਸ਼ ਦੇ ਪਾਣੀ ਨਾਲ ਕਾਫੀ ਹੱਦ ਤੱਕ ਜਿਹੜੀ ਪਾਣੀ ਦੀ ਪੂਰਤੀ ਹੋ ਗਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲੇ ਇਸ ਤਰ੍ਹਾਂ ਹੀ ਕਿਤੇ ਕਿਤੇ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ, ਆਈਸੋਲੇਟਿਡ ਪਲੇਸਿਸ ਤੇ ਬਾਰਿਸ਼ ਹੋ ਸਕਦੀ ਹੈ। ਬਾਕੀ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ 29-30 ਨੂੰ ਫਿਰ ਕਾਫੀ ਚਾਂਸਸ ਨੇ ਕਿ ਇੱਕ ਗੁੱਡ ਰੇਨਫਾਲ ਇਵੈਂਟ ਜਿਹੜਾ ਉਹ ਹੋ ਸਕਦਾ ਹੈ।
ਮੈਮ, ਕਿਹੜੀ ਜਗ੍ਹਾ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਵੀ ਘੱਟ ਜਿਹੜੀ ਬਰਸਾਤ ਹੋਈ ਜਾਂ ਕਿਹੜੇ ਏਰੀਆ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ ਆ ਉਹ ਦੇਖਣ ਨੂੰ ਮਿਲੀ?
ਹਾਂਜੀ, ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਜਿਵੇਂ ਕੁਝ ਡਿਸਟ੍ਰਿਕਟਸ ਨੇ, ਜਿਵੇਂ ਬਠਿੰਡਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਕਾਫੀ ਘੱਟ ਹੋਈ ਹੈ, ਡੈਫਿਸਿਟ ਰਹੇ ਨੇ ਇਹ ਜਿਹੜੇ ਡਿਸਟ੍ਰਿਕਟਸ ਨੇ। ਤੇ ਸਭ ਤੋਂ ਅੱਛੀ ਜਿਹੜੀ ਬਾਰਿਸ਼ ਤਰਨਤਾਰਨ ਤੇ ਪਠਾਨਕੋਟ ਦੇ ਵਿੱਚ ਰਹੀ ਹੈ। ਸੋ ਬਾਕੀ ਜਗ੍ਹਾ ਦੇ ਵਿੱਚ ਨਾਰਮਲ ਨਾਲੋਂ ਥੋੜ੍ਹੀ ਜਿਹੀ ਡੇਵੀਏਸ਼ਨ ਹੈ, 19-20% ਤੱਕ ਡੇਵੀਏਸ਼ਨ ਚੱਲ ਰਹੀ ਹੈ। ਪਰ ਇਹ ਕੈਟਾਗਰੀਜ਼ ਦੇ ਹਿਸਾਬ ਨਾਲ ਜਿਹੜੇ ਦੋ ਡਿਸਟ੍ਰਿਕਟਸ ਨੇ ਉਹ ਕਾਫੀ ਅੱਛੀ ਪੋਜੀਸ਼ਨ ਤੇ ਨੇ, ਤਰਨਤਾਰਨ ਤੇ ਪਠਾਨਕੋਟ।
ਹੁਣ ਜਿਸ ਤਰ੍ਹਾਂ ਮਾਨਸੂਨ ਜਿਹੜਾ ਮੁੜ ਤੋਂ ਰੀਐਕਟੀਵੇਟ ਹੋਇਆ ਸੀ, ਪੰਜਾਬ ਵਾਸਤੇ ਜਿਹੜਾ ਚੰਗਾ ਰਿਹਾ ਮਾਨਸੂਨ, ਕਿਉਂਕਿ 15, 14, 15 ਅਗਸਤ ਤੋਂ ਬਾਅਦ ਲਗਾਤਾਰ ਬਰਸਾਤਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ, ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜਾ ਬਾਰਿਸ਼ ਦੀ ਜਿਹੜੀ ਸੰਭਾਵਨਾ ਜਾਂ ਕਿੰਨੇ?
ਹਾਂਜੀ, ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪਹਿਲਾਂ ਫਸਟ ਫੋਰਟਨਾਈਟ 'ਚ ਵੀ ਕਾਫੀ ਅੱਛੀ ਬਾਰਿਸ਼ ਹੋਈ ਹੈ, ਫਿਰ ਸੈਕਿੰਡ ਫੋਰਟਨਾਈਟ ਦੇ ਵਿੱਚ ਵੀ ਸਾਡੇ ਕੋਲ ਕਾਫੀ ਅੱਛੀ ਬਾਰਿਸ਼ ਜਿਹੜੀ ਹੈ ਰਿਕਾਰਡ ਕੀਤੀ ਗਈ ਹੈ। ਸੋ ਇਹਦੇ ਹਿਸਾਬ ਨਾਲ ਜਿਵੇਂ ਅਗਸਤ ਦਾ ਤਾਂ ਸਾਡੇ ਕੋਲ ਪੂਰਾ ਕਵਰ ਅਪ ਹੋ ਚੁੱਕਿਆ, ਪਰ ਜਿਹੜਾ ਜੂਨ ਜੁਲਾਈ ਵਾਲਾ ਡੈਫਿਸਿਟ ਹੈ ਉਹ ਹਲੇ ਵੀ ਚੱਲ ਰਿਹਾ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਹਲੇ ਵੀ ਸਾਡੇ ਕੋਲ 33-34% ਜਿਹੜਾ ਡੈਫਿਸਿਟ ਚੱਲ ਰਿਹਾ, ਕਿਉਂਕਿ ਜੂਨ ਜੁਲਾਈ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਬਹੁਤ ਜ਼ਿਆਦਾ ਘੱਟ ਰਹੀ ਸੀ, ਬਟ ਅਗਸਤ ਦੇ ਵਿੱਚ ਜਿਹੜੀ ਬਾਰਿਸ਼ ਨਾਰਮਲ ਰਹੀ ਹੈ, ਉਹਦੇ ਨਾਲ ਕੁਛ ਹੱਦ ਤੱਕ ਉਹ ਜਿਹੜਾ ਡੈਫਿਸਿਟ ਆ ਕਵਰ ਹੋਇਆ। ਔਰ ਉਮੀਦ ਕਰਦੇ ਹਾਂ ਕਿ ਸਪਟੰਬਰ ਦੇ ਵਿੱਚ ਵੀ ਅੱਛੀ ਬਾਰਿਸ਼ ਹੋਏ, ਕਿਉਂਕਿ 22 ਸਪਟੰਬਰ ਤੱਕ ਹਲੇ ਮੌਨਸੂਨ ਜਿਹੜੀ ਆ ਵਾਪਸ ਜਾਂਦੀ ਹੈ, ਤਾਂ ਸਾਡੇ ਕੋਲ ਹਲੇ ਵੀ ਕਾਫੀ 20-25 ਦਿਨ ਹੈਗੇ ਨੇ। ਜੇ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਕਾਫੀ ਹੱਦ ਤੱਕ ਜਿਹੜੀਆਂ ਸਾਡੀਆਂ ਸਾਉਣੀ ਦੀਆਂ ਫਸਲਾਂ, ਉਹਨਾਂ ਲਈ ਇਹ ਬਾਰਿਸ਼ ਲਾਹੇਵੰਦ ਰਹੇਗੀ।
ਕਿਸਾਨ ਵੀਰਾਂ ਨੂੰ ਕੀ ਸਲਾਹ ਜੀ, ਕਿਉਂਕਿ ਹੁਣ ਵੀ ਜਿਹੜੀਆਂ ਬਰਸਾਤਾਂ ਨੇ ਹੋ ਰਹੀਆਂ ਨੇ, ਵੀ ਲੱਗਦਾ ਕਿ ਪਾਣੀ ਘੱਟ ਲਗਾਉਣ ਜਾਂ ਫਿਰ ਆਮ ਲੋਕ ਕਿਸ ਤਰ੍ਹਾਂ ਜਿਹੜਾ ਆਪਣਾ ਬਚਾਅ ਕਰਨ?
ਦੇਖੋ, ਜਿਹੜੀ ਹੁਣ ਪਿੱਛੇ ਬਾਰਿਸ਼ ਹੋਈ ਹੈ 27 ਅਗਸਤ ਨੂੰ ਜਾਂ 26 ਅਗਸਤ ਨੂੰ ਜਿਹੜੀ ਹੋਈ ਹੈ, ਉਹ ਕਾਫੀ ਅੱਛੀ ਬਾਰਿਸ਼ ਹੋਈ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਆਲਮੋਸਟ ਅੱਛੀ ਬਾਰਿਸ਼ ਹੋਈ ਹੈ, means moderate to heavy rainfall ਹੋਈ ਹੈ। ਸੋ ਕਿਸਾਨ ਵੀਰਾਂ ਨੂੰ ਆਪਾਂ ਸਲਾਹ ਦਿੰਦੇ ਹਾਂ ਕਿ ਜਿਹੜਾ ਖੜ੍ਹਾ ਪਾਣੀ ਹੈ ਖੇਤਾਂ ਦੇ ਵਿੱਚ, ਉਹਦੀ ਨਿਕਾਸੀ ਜ਼ਰੂਰ ਕੀਤੀ ਜਾਵੇ, ਪਾਣੀ ਖੜ੍ਹਾ ਨਾ ਰਹਿਣ ਦਿੱਤਾ ਜਾਵੇ, ਕਿਉਂਕਿ ਹੁਣ ਜਿਹੜੀ ਫਸਲ ਹੈਗੀ ਹੈ ਉਹ ਕਾਫੀ ਮੈਚਿਓਰ ਹੋ ਚੁੱਕੀ ਹੈ ਤੇ ਜੇ ਇਸ ਫਸਲ ਦੇ ਵਿੱਚ ਇਸ ਸਟੇਜ ਦੇ ਉੱਪਰ ਪਾਣੀ ਖੜ੍ਹਾ ਰਹਿੰਦਾ ਤਾਂ ਉਹ ਫਸਲ ਨੂੰ ਨੁਕਸਾਨ ਹੀ ਕਰਦਾ। ਸੋ ਪਾਣੀ ਨੂੰ ਜਿੰਨਾ ਹੋ ਸਕੇ ਉਹਦੀ ਨਿਕਾਸੀ ਕੀਤੀ ਜਾਵੇ। ਤੇ ਹਾਲੇ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਥੋੜ੍ਹੀ ਬਾਰਿਸ਼ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਮੇਨਲੀ ਜਿਹੜੇ ਨਾਰਥ ਡਿਸਟ੍ਰਿਕਟਸ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਅੱਛੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਸੋ ਮੌਸਮ ਨੂੰ ਧਿਆਨ 'ਚ ਰੱਖਦੇ ਹੀ ਜਿਹੜਾ ਪਾਣੀ ਆ ਉਹ ਲਗਾਇਆ ਜਾਵੇ।
ਹੁਣ ਜਿਸ ਤਰ੍ਹਾਂ ਭਾਦੋਂ ਦੇ ਵਿੱਚ ਜਿਹੜੀ ਇਹ ਗਰਮੀ ਪੈਂਦੀ ਹੈ, ਹੁਮਸ ਹੁੰਦੀ ਹੈ, ਲੋਕਾਂ ਨੂੰ ਕਿਤੇ ਨਾ ਕਿਤੇ ਉਹਦੇ ਨਾਲ ਘਬਰਾਹਟ ਹੋਣ ਲੱਗ ਜਾਂਦੀ ਹੈ, ਕਿਉਂਕਿ ਮੀਂਹ ਪੈਂਦੇ ਆ, ਉਸ ਤੋਂ ਬਾਅਦ ਇਹ 'ਚ ਹੁਮਸ ਜ਼ਿਆਦਾ ਵੱਧ ਜਾਂਦੀ ਹੈ। ਕੀ ਲੱਗਦਾ ਕਿ ਲੋਕਾਂ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ ਜਾਂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਛੋਟੇ ਨੂੰ?
ਹਾਂਜੀ, ਬਿਲਕੁਲ, ਕਿਉਂਕਿ ਹਿਊਮਿਡਿਟੀ ਲੈਵਲ ਇੰਨਾ ਜ਼ਿਆਦਾ ਹਾਈ ਹੋ ਜਾਂਦਾ ਹੈ। ਇੱਕ ਜਿਹੜਾ ਫਸਲਾਂ ਨੂੰ ਆਪਾਂ ਪਾਣੀ ਲਾਉਂਦੇ ਹਾਂ, ਉਹਦੇ ਨਾਲ ਵੀ ਜਿਹੜਾ ਲੋਅਰ ਐਟਮੋਸਫੇਅਰ ਹੈ ਉਹਦੇ ਵਿੱਚ ਜਿਹੜੇ ਵਾਟਰ ਵੇਪਰ ਐਂਟੈਂਗਲ ਰਹਿੰਦੇ ਨੇ, ਜਿਹਦੇ ਨਾਲ ਕਿ ਕਾਫੀ ਸਫੋਕੇਸ਼ਨ ਹੁੰਦੀ ਹੈ। ਸੋ ਲੋਕਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਜਿਵੇਂ ਲੋਕ ਵਾਕ 'ਤੇ ਜਾਂਦੇ ਆ, ਮਾਰਨਿੰਗ ਈਵਨਿੰਗ ਜਾਂਦੇ ਆ, ਤਾਂ ਉਸ ਟਾਈਮ 'ਤੇ ਹੀ ਨਿਕਲਿਆ ਜਾਵੇ ਜਦੋਂ ਥੋੜ੍ਹਾ ਜਿਹਾ ਪਲੈਜ਼ੈਂਟ ਵੈਦਰ ਹੋਏ, ਕਿਉਂਕਿ ਜਦੋਂ ਜ਼ਿਆਦਾ ਹਿਊਮਿਡਿਟੀ ਹੁੰਦੀ ਹੈ ਤਾਂ ਫਿਰ ਕਈ ਵਾਰੀ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ। ਸੋ ਜਿੰਨਾ ਹੋ ਸਕੇ ਜਾਂ ਅਵੋਇਡ ਵੀ ਕੀਤਾ ਜਾਵੇ, ਕਿਉਂਕਿ ਇਸ ਟਾਈਮ ਦੇ ਵਿੱਚ ਕਈ ਵਾਰੀ ਜਿਹੜੇ ਹੈਲਥ ਇਸ਼ੂਜ਼ ਜਿਨ੍ਹਾਂ ਨੂੰ ਹੁੰਦੇ ਨੇ, ਕੋਈ ਅਸਥਮਾ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ, ਉਹਨਾਂ ਨੂੰ ਫਿਰ ਥੋੜ੍ਹਾ ਔਖਾ ਹੋ ਜਾਂਦਾ। ਸੋ ਉਹਨੂੰ ਧਿਆਨ 'ਚ ਰੱਖ ਕੇ ਹੀ ਆਪਣਾ ਜਿਹੜਾ ਪ੍ਰੋਗਰਾਮ ਉਹ ਉਲੀਕਿਆ ਜਾਏ ਤੇ ਬਾਕੀ ਜ਼ਿਆਦਾ ਟਰੈਵਲਿੰਗ ਨੂੰ ਵੀ ਅਵੋਇਡ ਕੀਤਾ ਜਾਵੇ, ਕਿਉਂਕਿ ਇੰਨੀ ਜ਼ਿਆਦਾ ਜਿਹੜੀ ਹੁਣ ਰੈਗੂਲਰ ਬਾਰਿਸ਼ ਹੋ ਰਹੀ ਹੈ ਉਹਦੇ ਨਾਲ ਕਾਫੀ ਜ਼ਿਆਦਾ ਸਲਿੱਪਰੀ ਹੋ ਜਾਂਦਾ। ਤੋ ਜਿੰਨਾ ਵੀ ਹੋ ਸਕੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਬਾਹਰਲਾ ਜਿਹੜਾ ਖਾਣਾ ਉਹਨੂੰ ਵੀ ਅਵੋਇਡ ਕਰਨਾ ਚਾਹੀਦਾ, ਜਿਹੜਾ ਤਲਿਆ ਖਾਣਾ ਉਹਨੂੰ ਵੀ ਉਹ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਸੋ ਹਰ ਪੱਖੋਂ ਹੀ ਸਾਨੂੰ ਇਸ ਮੌਸਮ ਦੇ ਵਿੱਚ ਧਿਆਨ ਰੱਖਣਾ ਚਾਹੀਦਾ।